ਕਿ ਅੰਤ ਸਮੇਂ ਦੇ ਵਿੱਚ ਬਹੁਤਿਆਂ ਦੀ ਪ੍ਰੀਤ ਪ੍ਰਭੂ ਦੇ ਨਾਲੋਂ ਠੰਡੀ ਪੈ ਜਾਏਗੀ। ਬਹੁਤਿਆਂ ਦੀ ਪ੍ਰੀਤ ਭਗਤੀ ਦੇ ਨਾਲੋਂ, ਸਿਮਰਨ ਕਰਨ ਦੇ ਨਾਲੋਂ, ਪ੍ਰਾਰਥਨਾ ਕਰਨ ਦੇ ਨਾਲੋਂ, ਪ੍ਰਭੂ ਦੀ ਹਜ਼ੂਰੀ 'ਚ, ਪ੍ਰਭੂ ਦੇ ਚਰਨਾਂ ਦੇ ਵਿੱਚ ਬੰਦਗੀ 'ਚ ਆਉਣ ਦੇ ਨਾਲੋਂ ਯਾਨੀ ਕਿ ਠੰਡੀ ਪੈ ਜਾਣੀ। ਕਿਉਂਕਿ ਲਿਖਿਆ ਹੈ ਖੁਦਾ ਦੇ ਕਲਾਮ 'ਚ, ਪਾਪ ਬੜਾ ਹੀ ਵੱਧ ਜਾਣਾ, ਪਾਪ ਬੜਾ ਹੀ ਵੱਧ ਜਾਣਾ। ਜੇ ਅੱਜ ਦੀ ਘੜੀ ਦੀ ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਕਿਸੇ ਗੱਲੋਂ ਸੰਸਾਰ ਦੇ ਵਿੱਚ ਪਾਪ ਘੱਟ ਹੋ ਰਿਹਾ? ਕਿੰਨਾ ਪਾਪ ਵਧਿਆ ਪਿਆ। ਹਾਲੇਲੂਇਆ। ਬਹੁਤ ਪਾਪ ਵਧਿਆ ਹੋਇਆ ਹੈ ਸੰਸਾਰ ਦੇ ਵਿੱਚ। ਔਰ ਅੱਜ ਜਿਹੜਾ ਵੀ ਖੁਦਾਵੰਦ ਯੀਸ਼ੂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰਦਾ ਹੈ ਔਰ ਉਹਦੇ ਵਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਦਾ ਹੈ, ਲੈ ਕੇ ਚੱਲਦਾ ਹੈ ਵਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਤੇ ਸਹੀ ਤਰੀਕੇ ਦੇ ਨਾਲ ਉਸ ਤੇ ਮਨਨ ਕਰਦਾ ਹੈ, ਅੱਜ ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚੋਂ ਜੋ ਪਾਪ ਸੰਸਾਰ ਦੇ ਵਿੱਚ ਹੋ ਰਿਹਾ, ਉਹ ਪਾਪ ਉਸ ਇਨਸਾਨ ਦੀ ਜ਼ਿੰਦਗੀ ਚੋਂ ਅੱਜ ਵੀ ਖਤਮ ਹੁੰਦਾ ਜੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਕਿਉਂਕਿ ਯੀਸ਼ੂ ਮਸੀਹ ਕਿਸੇ ਧਰਮ ਦੇ ਬਦਲੇ ਨਹੀਂ ਆਏ। ਕਿਉਂਕਿ ਜਿਸ ਵੇਲੇ ਪਰਮੇਸ਼ਵਰ ਦਾ ਨਾਮ ਇਸ ਸੰਸਾਰ ਦੇ ਵਿੱਚ ਪੈਦਾ ਹੋਇਆ, ਜਦੋਂ ਇਨਸਾਨ ਇਸ ਦੁਨੀਆ ਦੇ ਵਿੱਚ ਕੋਈ ਹੈ ਹੀ ਨਹੀਂ ਸੀ, ਤਾਂ ਪਰਮੇਸ਼ਵਰ ਨੇ ਲਿਖਿਆ ਵਚਨ ਦੇ ਵਿੱਚ ਕਿ ਸ਼ਬਦ ਦੇ ਨਾਲ ਉਹਨੇ ਜੀਵ, ਜੰਤੂ, ਪੇੜ, ਪੌਦੇ, ਧਰਤੀ, ਆਕਾਸ਼, ਸਾਰੀਆਂ ਚੀਜ਼ਾਂ ਨੂੰ ਪੈਦਾ ਕੀਤਾ, ਸ਼ਬਦ ਨਾਲ ਬਣਾ ਦਿੱਤਾ। ਔਰ ਜਦੋਂ ਸ਼ਬਦ ਦੇ ਨਾਲ ਸਾਰੀਆਂ ਚੀਜ਼ਾਂ ਬਣ ਗਈਆਂ, ਜਾਨਵਰ ਬਣ ਗਏ, ਡੰਗਰ ਬਣ ਗਏ, ਹੋਰ ਬਹੁਤ ਸਾਰੀਆਂ ਚੀਜ਼ਾਂ ਤਰ੍ਹਾਂ ਤਰ੍ਹਾਂ ਦੀਆਂ ਯਾਨੀ ਕਿ ਬਣ ਗਈਆਂ, ਪਰ ਹਲੇ ਤੱਕ ਇਹਨਾਂ ਚੀਜ਼ਾਂ ਦੇ ਉੱਪਰ ਰਾਜ ਕਰਨ ਵਾਲਾ ਇਨਸਾਨ ਨਹੀਂ ਸੀ ਬਣਿਆ। ਇਹਨਾਂ ਚੀਜ਼ਾਂ ਦੇ ਉੱਤੇ ਰਾਜ ਕਰਨ ਵਾਲਾ ਨਹੀਂ ਸੀ ਬਣਿਆ ਹਲੇ। ਯਾਨੀ ਹਾਥੀ ਵੀ ਬਣ ਗਿਆ ਸੀ, ਸ਼ੇਰ ਵੀ ਬਣ ਗਿਆ, ਯਾਨੀ ਕਿ ਸ਼ਬਦ ਨਾਲ ਹਰੇਕ ਚੀਜ਼ ਬਣ ਚੁੱਕੀ ਸੀ, ਪਰ ਇਹਨਾਂ ਚੀਜ਼ਾਂ ਦੇ ਉੱਤੇ ਰਾਜ ਕਰਨ ਵਾਲਾ, ਇਹਨਾਂ ਚੀਜ਼ਾਂ ਦੇ ਉੱਤੇ ਅਧਿਕਾਰ ਰੱਖਣ ਵਾਲਾ ਆਦਮ ਯਾਨੀ ਇਨਸਾਨ ਨਹੀਂ ਸੀ ਬਣਿਆ। ਪਰਮੇਸ਼ਵਰ ਨੇ ਦੇਖਿਆ ਕਿ ਸਾਰੀਆਂ ਚੀਜ਼ਾਂ ਬਣ ਚੁੱਕੀਆਂ, ਹੁਣ ਇਹਨਾਂ ਚੀਜ਼ਾਂ ਦੇ ਉੱਤੇ ਰਾਜ ਕਰਨ ਵਾਲਾ ਵੀ ਕੋਈ ਚਾਹੀਦਾ, ਇਹਨਾਂ ਚੀਜ਼ਾਂ ਨੂੰ ਚਲਾਉਣ ਵਾਲਾ ਵੀ ਕੋਈ ਚਾਹੀਦਾ। ਤਾਂ ਫਿਰ ਪਰਮੇਸ਼ਵਰ ਨੇ ਆਦਮ ਨੂੰ ਜ਼ਮੀਨ ਦੀ ਮਿੱਟੀ ਤੋਂ ਰਚਿਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਆਦਮ ਇੱਕ ਮਿੱਟੀ ਗੋਹ ਕੇ ਇੱਕ ਪੁਤਲਾ ਤਿਆਰ ਕੀਤਾ। ਉਸ ਪਰ ਮਾਲਕ ਨੇ, ਉਸ ਪਰਮੇਸ਼ਵਰ ਨੇ ਜਦੋਂ ਉਸ ਪੁਤਲੇ ਨੂੰ ਬਣਾਇਆ ਤੇ ਇੱਕ ਹਾਲੇ ਜਿਉਂਦੀ ਜਾਨ ਨਹੀਂ ਸੀ ਬਣਿਆ, ਪੁਤਲਾ ਬਣ ਗਿਆ ਸੀ। ਜਿਸ ਤਰ੍ਹਾਂ ਆਦਮ, ਅੱਜ ਕੱਲ੍ਹ ਵੀ ਆਪਾਂ ਬਹੁਤ ਸਾਰੇ ਬੁੱਤ ਵੇਖਦੇ ਹਾਂ, ਪੁਤਲੇ ਵੇਖਦੇ ਹਾਂ, ਹਨਾ, ਅਲੱਗ-ਅਲੱਗ ਜਗ੍ਹਾ ਜਗ੍ਹਾ ਤੇ ਆਪਾਂ ਵੇਖਦੇ ਹਾਂ। ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਸਿੰਗਰ ਹੈ, ਉਹਨਾਂ ਦੇ ਵੀ ਬੜੇ ਬੜੇ ਯਾਨੀ ਪੁਤਲੇ, ਸਟੈਚੂ ਜਿਹੜੇ ਬਣਾਏ ਜਾਂਦੇ ਆ। ਉਸ ਵੇਲੇ ਆਦਮ ਦਾ ਪੁਤਲਾ ਬਣਾ ਦਿੱਤਾ ਗਿਆ ਤੇ ਪਰ ਹਲੇ ਤੱਕ ਉਹ ਪੁਤਲੇ ਦੇ ਵਿੱਚ ਕੋਈ ਹਿਲਜੁਲ ਨਹੀਂ ਸੀ ਹੋ ਰਹੀ। ਤਾਂ ਪਰਮੇਸ਼ਵਰ ਨੇ ਆਦਮੀ ਦੀਆਂ ਨਾਸਾਂ ਦੇ ਵਿੱਚ ਜੀਵਨ ਦਾ ਸਾਹ ਫੂਕ ਦਿੱਤਾ। ਕਿੱਥੇ ਸਾਹ ਕਿੱਥੇ ਫੂਕਿਆ ਜੀ? ਨਾਸਾਂ ਦੇ ਵਿੱਚ। ਕਿਸੇ ਨੂੰ ਕੰਨਾਂ ਦੇ ਰਾਹੀਂ ਸਾਹ ਆਉਂਦਾ? ਕੰਨਾਂ ਰਾਹੀਂ ਸਾਹ ਆਉਂਦਾ ਹੋਵੇ, ਕਿੱਥੋਂ ਸਾਹ ਆਉਂਦਾ? ਨਾਸਾਂ ਦੇ ਰਾਹੀਂ। ਯਾਨੀ ਕਿ ਉਸ ਮਾਲਕ ਦੀ ਆਦਮ ਦੇ ਉੱਤੇ ਕਿਰਪਾ ਹੋਈ, ਉਸ ਆਦਮ ਦੇ ਅੰਦਰ ਉਸ ਮਾਲਕ ਨੇ ਜੀਵਨ ਦਾ ਸਾਹ ਫੂਕ ਦਿੱਤਾ। ਔਰ ਪਵਿੱਤਰ bible ਦੇ ਵਿੱਚ ਲਿਖਿਆ ਏ ਕਿ ਆਦਮ ਜਿਉਂਦੀ ਜਾਨ ਬਣ ਗਿਆ। ਆਦਮ ਜਿਉਂਦੀ ਜਾਨ ਬਣ ਗਿਆ। ਹੁਣ ਸਾਰੀਆਂ ਚੀਜ਼ਾਂ ਦਾ ਪਰਮੇਸ਼ਵਰ ਨੇ ਜੋੜਾ ਜੋੜਾ ਬਣਾ ਦਿੱਤਾ। ਹਰੇਕ ਜਾਨਵਰ ਦਾ, ਹਰੇਕ ਜੋ ਵੀ ਡੰਗਰ ਸੀ, ਹਰੇਕ ਚੀਜ਼ ਦਾ, ਪੰਛੀਆਂ ਦਾ, ਹਰੇਕ ਚੀਜ਼ ਦਾ ਜੋੜਾ ਜੋੜਾ ਬਣ ਗਿਆ ਜੀ। ਪਰਮੇਸ਼ਵਰ ਨੇ ਬਣਾ ਦਿੱਤਾ। ਹੁਣ ਆਦਮ ਵੀ ਬਣਾ ਦਿੱਤਾ, ਜੀਵਨ ਦੇ ਸਾਹ ਵੀ ਫੂਕ ਦਿੱਤੇ, ਪਰ ਹਲੇ ਤੱਕ ਆਦਮ ਦੇ ਨਾਲ ਉਹਦੀ ਸਹਾਇਕਣ ਨਹੀਂ ਸੀ ਬਣੀ, ਯਾਨੀ ਕਿ ਔਰਤ ਨਹੀਂ ਸੀ, ਔਰਤ ਨਹੀਂ ਬਣੀ ਸੀ। ਪਹਿਲਾਂ ਨਾਰੀ ਬਣਿਆ ਸੀ, ਨਾਰੀ ਨਹੀਂ ਸੀ ਉਤਪੰਨ ਹੋਈ। ਤਾਂ ਪਰਮੇਸ਼ਵਰ ਨੇ ਦੇਖਿਆ ਕਿ ਸਾਰੀਆਂ ਚੀਜ਼ਾਂ ਦਾ ਜੋੜਾ ਬਣ ਗਿਆ, ਹਾਲੇ ਤੱਕ ਜਿਸ ਆਦਮ ਨੂੰ ਮੈਂ ਮਿੱਟੀ ਤੋਂ ਗੋਹ ਕੇ ਬਣਾਇਆ, ਇਹ ਇਕੱਲਾ ਹੈ। ਇਹ ਚੰਗੀ ਗੱਲ ਨਹੀਂ ਹੈ ਕਿ ਆਦਮ ਇਕੱਲਾ ਰਵੇ। ਪਰਮੇਸ਼ਵਰ ਨੇ ਫੈਸਲਾ ਕਰ ਲਿਆ ਕਿ ਮੈਂ ਇਸ ਦੇ ਨਾਲ ਇਹਦੀ ਪਸਲੀ ਬਣਾਵਾਂਗਾ, ਇਸ ਦੇ ਨਾਲ ਇਹਦੀ ਸਹਾਇਕਣ ਬਣਾਵਾਂਗਾ। ਤਾਂ ਆਦਮ ਦੇ ਉੱਤੇ ਪਰਮੇਸ਼ਵਰ ਨੇ ਗੂੜ੍ਹੀ ਨੀਂਦ ਭੇਜੀ ਤੇ ਆਦਮ ਸੌਂ ਗਿਆ। ਜਦੋਂ ਸੌਂ ਗਿਆ ਤੇ ਉਹਦੀਆਂ ਆਦਮ ਦੀਆਂ ਪਸਲੀਆਂ ਵਿੱਚੋਂ ਇੱਕ ਪਸਲੀ ਕੱਢ ਲਈ, ਉਹਦੀ ਥਾਂ ਤੇ ਮਾਸ ਭਰ ਕੇ ਪਰਮੇਸ਼ਵਰ ਨੇ ਜਿਹੜੀ ਆਦਮ ਦੇ ਵਿੱਚੋਂ ਉਹ ਪਸਲੀ ਕੱਢੀ ਗਈ ਸੀ ਤੇ ਉਸ ਤੋਂ ਨਾਰੀ ਬਣਾਈ। ਹਾਲੇਲੂਇਆ।
ਹਾਲੇਲੂਇਆ।
ਕੀ ਬਣਾਈ ਜੀ? ਨਾਰੀ ਬਣਾਈ। ਨਰ ਨਾਰੀ ਤਾਂ ਹੀ ਤਾਂ ਕਿਹਾ ਜਾਂਦਾ।